ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਮਾਨ ਸਰਕਾਰ ਵੱਲੋਂ ਚਲਾਈ ਗਈ ਹੈ, ਜਿਹਦੇ ਤਹਿਤ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਵੀ ਢਾਏ ਜਾ ਰਹੇ ਤੇ ਹੋਰ ਵੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸੇ ਸੰਬੰਧਿਤ ਹੀ ਇਸ ਪੁਲਿਸ ਮੁਲਾਜ਼ਮ ਵੀਰ ਨੇ ਤੂੰਬੀ ਵਜਾ ਕੇ ਗੀਤ ਗਾਇਆ, ਜਿਹੜਾ ਕਿ ਗੀਤ ਗਾਇਆ, ਇਹ ਵੀ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤੇ ਹੀ ਢੁਕਦਾ ਹੈ। ਸੁਣਿਓ ਤੁਸੀਂ, ਵੱਧ ਤੋਂ ਵੱਧ ਸਪੋਰਟ ਕਰਿਓ, ਹੌਸਲਾ ਅਫਜ਼ਾਈ ਕਰਿਓ ਕਮੈਂਟ ਕਰਕੇ। ਸੋ ਇਹ ਵੀ ਇੱਕ ਪੰਜਾਬ ਪੁਲਿਸ ਦਾ ਰੂਪ ਹੈ। ਇੱਕ ਮੈਨੂੰ ਇੱਥੇ ਡਾਇਲੌਗ ਚੇਤੇ ਆ ਗਿਆ, "ਓਏ ਛੋਟੂ, ਪੰਜਾਬ ਪੁਲਿਸ ਗਾ ਵੀ ਲੈਂਦੀ ਹੈ।" ਚਲੋ ਗੁੱਸਾ ਨਾ ਕਰਿਓ ਕੋਈ। ਤਾਂ ਆਪਾਂ ਤੇ ਚਲੋ ਪੁਲਿਸ ਮੁਲਾਜ਼ਮ ਵੀਰ ਜਿਹੜੇ ਚੰਗਾ ਕਰਦੇ ਉਹਨਾਂ ਨੂੰ ਚੰਗਾ ਵੀ ਕਹਿਣਾ ਚਾਹੀਦਾ। ਠੀਕ ਹੈ, ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ। ਵੱਧ ਤੋਂ ਵੱਧ ਸਪੋਰਟ ਕਰੋ, ਤੁਸੀਂ ਦੇਖੋ, ਵੱਧ ਤੋਂ ਵੱਧ ਲਾਈਕ ਕਰਿਓ।
ਹੋ ਆਪਣਾ ਪੰਜਾਬ, ਸਾਡਾ ਆਪਣਾ ਪੰਜਾਬ, ਰੰਗਲਾ ਪੰਜਾਬ, ਸਾਡਾ ਰੰਗਲਾ ਪੰਜਾਬ। ਆਪਾਂ ਆਪਣੇ ਪੰਜਾਬ ਨੂੰ ਬਚਾ ਲਈਏ, ਆਪਣੇ ਪੰਜਾਬ ਨੂੰ ਸ਼ਿੰਗਾਰੀਏ। ਯੁੱਧ ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ ਆਪਾਂ ਲਾ ਲਈਏ। ਯੁੱਧ ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ ਆਪਾਂ ਲਾ ਲਈਏ। ਯੁੱਧ ਨਸ਼ਿਆਂ ਵਿਰੁੱਧ। ਉਹ ਯੁੱਧ ਇਸ ਧਰਤੀ ਤੇ ਹੋਏ ਸੀ ਬਥੇਰੇ, ਪੰਜਾਬੀਆਂ ਨੇ ਹੋ ਕੇ ਇਕੱਠੇ ਕੀਤੇ ਸੀ ਨਿਬੇੜੇ। ਹਿੱਸਾ ਚੰਗਿਆਂ ਕੰਮਾਂ ਦੇ ਵਿੱਚ ਪਾ ਲਈਏ, ਚੰਗਿਆਂ ਕੰਮਾਂ ਦੇ ਵਿੱਚ ਪਾ ਲਈਏ, ਹਿੱਸਾ ਚੰਗਿਆਂ ਕੰਮਾਂ ਦੇ ਵਿੱਚ ਪਾ ਲਈਏ। ਯੁੱਧ ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ ਆਪਾਂ ਲਾ ਲਈਏ, ਯੁੱਧ ਨਸ਼ਿਆਂ ਵਿਰੁੱਧ। ਉਹ ਸੋਹਣੀ ਜਿਹੀ ਜਿੰਦੜੀ ਨੂੰ ਕਿਹਾ ਰੋਗ ਲਾ ਲਿਆ, ਚੰਗਾ ਭਲਾ ਮਾਂ ਦਾ ਪੁੱਤ ਨਸ਼ਿਆਂ ਨੇ ਖਾ ਲਿਆ। ਸੋਹਣੀ ਜਿਹੀ ਜਿੰਦੜੀ ਨੂੰ ਕਿਹਾ ਰੋਗ ਲਾ ਲਿਆ, ਚੰਗਾ ਭਲਾ ਮਾਂ ਦਾ ਪੁੱਤ ਨਸ਼ਿਆਂ ਨੇ ਖਾ ਲਿਆ। ਆਪਾਂ ਡੁੱਬਦੀ ਜਵਾਨੀ ਨੂੰ ਬਚਾ ਲਈਏ, ਡੁੱਬਦੀ ਜਵਾਨੀ ਨੂੰ ਬਚਾ ਲਈਏ, ਆਪਾਂ ਡੁੱਬਦੀ ਜਵਾਨੀ ਨੂੰ ਬਚਾ ਲਈਏ। ਯੁੱਧ ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ ਆਪਾਂ ਲਾ ਲਈਏ, ਯੁੱਧ ਨਸ਼ਿਆਂ ਵਿਰੁੱਧ। ਉਹ ਨਸ਼ਿਆਂ ਦੇ ਯੁੱਧ ਵਿੱਚ ਸਾਰੇ ਹਿੱਸਾ ਪਾ ਲਈਏ, ਨਸ਼ੇ ਦੇ ਸੌਦਾਗਰਾਂ ਨੂੰ ਸਬਕ ਸਿਖਾ ਲਈਏ। ਨਸ਼ਿਆਂ ਦੇ ਯੁੱਧ ਵਿੱਚ ਸਾਰੇ ਹਿੱਸਾ ਪਾ ਲਈਏ, ਨਸ਼ੇ ਦੇ ਸੌਦਾਗਰਾਂ ਨੂੰ ਸਬਕ ਸਿਖਾ ਲਈਏ। ਧੌਣ ਫੜ ਕੇ ਸੌਦਾਗਰਾਂ ਨੂੰ ਠਾ ਲਈਏ, ਫੜ ਕੇ ਸੌਦਾਗਰਾਂ ਨੂੰ ਠਾ ਲਈਏ, ਧੌਣ ਫੜ ਕੇ ਸੌਦਾਗਰਾਂ ਨੂੰ ਠਾ ਲਈਏ। ਯੁੱਧ ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ ਆਪਾਂ ਲਾ ਲਈਏ, ਯੁੱਧ ਨਸ਼ਿਆਂ ਵਿਰੁੱਧ।